ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੁਰਾਣੇ ਦੀਵਿਆਂ ਦੀ ਵਰਤੋਂ ਕਰਕੇ ਇੱਕ ਅਜਿਹੀ ਚੀਜ਼ ਬਣਾਵਾਂਗੇ ਜਿਸ ਨੂੰ ਆਪਾਂ ਸਾਲੋਂ ਸਾਲ ਵਰਤ ਸਕਦੇ ਹਾਂ। ਇਹਨਾਂ ਦੀਵਿਆਂ ਤੋਂ ਆਪਾਂ ਬਹੁਤ ਹੀ ਮਹਿੰਗੀ ਚੀਜ਼ ਬਣਾ ਕੇ ਤਿਆਰ ਕਰਾਂਗੇ। ਅਤੇ ਆਪਾਂ ਬਰਤਨ ਦੇ ਵਿੱਚ ਪਾਣੀ ਗਰਮ ਕਰਨਾ ਰੱਖਿਆ ਹੋਇਆ ਹੈ। ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਹੁਣ ਪਾਣੀ ਗਰਮ ਹੋ ਚੁੱਕਿਆ ਹੈ। ਇੱਥੇ ਆਪਾਂ ਪੁਰਾਣੇ ਦੀਵੇ ਲਏ ਨੇ। ਇਸ ਦੇ ਵਿੱਚੋਂ ਬੱਤੀਆਂ ਨੂੰ ਕੱਢ ਦੇਵਾਂਗੇ। ਇਹ ਬਹੁਤ ਹੀ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਆਖਿਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਹ ਦੀਵਿਆਂ ਨੂੰ ਇਸ ਬਰਤਨ ਵਿੱਚ ਰੱਖਾਂਗੇ। ਆਪਾਂ ਇੱਥੇ 4 ਦੀਵੇ ਲਏ ਨੇ, ਆਪਾਂ ਜ਼ਿਆਦਾ ਦੀਵੇ ਵੀ ਲੈ ਸਕਦੇ ਹਾਂ। ਇੱਥੇ ਆਪਾਂ ਸਰਫ ਲਿਆ ਹੋਇਆ ਹੈ, ਇਹ ਸਰਫ ਨੂੰ ਦੀਵਿਆਂ ਉੱਪਰ ਪਾਵਾਂਗੇ। ਅੱਜ ਆਪਾਂ ਇਹ ਦੀਵਿਆਂ ਨੂੰ ਬਹੁਤ ਹੀ ਵਧੀਆ ਢੰਗ ਨਾਲ ਯੂਜ਼ ਕਰਾਂਗੇ। ਸਰਫ ਪਾ ਕੇ ਦੀਵਿਆਂ ਉੱਪਰ ਗਰਮ-ਗਰਮ ਪਾਣੀ ਪਾਵਾਂਗੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਹੁਣ ਇਹ ਦੀਵਿਆਂ ਨੂੰ 5 ਮਿੰਟ ਦੇ ਲਈ ਇਸੇ ਤਰ੍ਹਾਂ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਵਾਂਗੇ। ਤੁਸੀਂ ਵੇਖ ਸਕਦੇ ਹੋ ਗਰਮ ਪਾਣੀ ਦੇ ਵਿੱਚ ਵੀ ਇਹ ਦੀਵੇ ਟੁੱਟੇ ਨਹੀਂ। ਇਹ ਦੀਵਿਆਂ ਨੂੰ ਜਲਾਉਣ ਤੋਂ ਪਹਿਲਾਂ ਵੀ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ ਸੀ, ਇਸ ਕਾਰਨ ਇਹ ਦੀਵੇ ਟੁੱਟੇ ਨਹੀਂ। ਗਰਮ-ਗਰਮ ਪਾਣੀ ਪਾ ਕੇ ਦੀਵਿਆਂ ਦਾ ਥਿੰਦਾਪਨ ਤੇ ਕਾਲਾਪਨ ਉਤਾਰ ਲਵਾਂਗੇ ਜਿੰਨਾ ਕਿ ਉਤਰੇਗਾ। ਸਰਫ ਜਾਂ ਸ਼ੈਂਪੂ ਆਪਾਂ ਕੁਝ ਵੀ ਪਾ ਸਕਦੇ ਹਾਂ। ਦੀਵਿਆਂ ਨੂੰ ਰਗੜ ਰਗੜ ਕੇ ਚੰਗੀ ਤਰ੍ਹਾਂ ਧੋ ਲਵਾਂਗੇ। ਦੀਵਿਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ, ਜਿੰਨਾ ਕਿ ਇਸ ਦੇ ਉੱਪਰੋਂ ਕਾਲਾਪਨ ਲਹੇਗਾ ਓਨਾ ਕੁ ਉਤਾਰ ਲਵਾਂਗੇ। ਇੱਥੇ ਆਪਾਂ ਦਿਖਾਉਣ ਦੇ ਲਈ 4 ਦੀਵੇ ਲਏ ਨੇ, ਜੇਕਰ ਦੀਵੇ ਜ਼ਿਆਦਾ ਹੋਣ ਆਪਾਂ ਜ਼ਿਆਦਾ ਵੀ ਲੈ ਸਕਦੇ ਹਾਂ। ਦੀਵਿਆਂ ਨੂੰ ਸਾਫ਼ ਪਾਣੀ ਦੇ ਵਿੱਚ ਧੋ ਲਵਾਂਗੇ। ਹੁਣ ਇਹ ਦੀਵੇ ਸਾਫ਼ ਹੋ ਚੁੱਕੇ ਨੇ, ਇਹਨਾਂ ਦਾ ਥਿੰਦਾਪਨ ਨਿਕਲ ਚੁੱਕਿਆ ਹੈ। ਦੀਵਿਆਂ ਨੂੰ ਸੁਕਾ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।
ਹੁਣ ਇਹ ਦੀਵੇ ਸੁੱਕ ਚੁੱਕੇ ਨੇ, ਇਹਨਾਂ ਦੇ ਵਿੱਚ ਗਿੱਲਾਪਣ ਘੱਟ ਹੈ। ਹੁਣ ਇਸ ਨੂੰ ਆਪਾਂ ਯੂਜ਼ ਕਰ ਲਵਾਂਗੇ। ਇੱਥੇ ਚਾਹ ਬਣ ਰਹੀ ਹੈ। ਇੱਥੇ ਆਪਾਂ ਇਹ ਵਾਲਾ ਦੀਵਾ ਲਿਆ ਹੈ। ਇਸ ਨੂੰ ਚਿਮਟੇ ਨਾਲ ਇਸ ਤਰੀਕੇ ਦੇ ਨਾਲ ਫੜ ਲਵਾਂਗੇ। ਹੁਣ ਗੈਸ ਤੇ ਦੀਵੇ ਨੂੰ ਇਸ ਤਰੀਕੇ ਦੇ ਨਾਲ ਖੁਸ਼ਬੂ ਆਉਣ ਤੱਕ ਤੇ ਇਸ ਦਾ ਕਲਰ ਚੇਂਜ ਹੋਣ ਤੱਕ ਪਕਾ ਲਵਾਂਗੇ। ਇਸ ਦੇ ਨਾਲ ਦੀਵੇ ਦੇ ਵਿੱਚੋਂ ਸਰਫ ਦੀ ਖੁਸ਼ਬੂ ਵੀ ਨਹੀਂ ਆਏਗੀ। ਦੀਵਿਆਂ ਨੂੰ ਚੰਗੀ ਤਰ੍ਹਾਂ ਇਸ ਦਾ ਕਲਰ ਚੇਂਜ ਹੋਣ ਤੱਕ ਤੇ ਖੁਸ਼ਬੂ ਆਉਣ ਤੱਕ ਪਕਾ ਲਵਾਂਗੇ। ਇਸ ਤਰ੍ਹਾਂ ਆਪਾਂ ਬਹੁਤ ਹੀ ਵਧੀਆ ਤੰਦੂਰੀ ਚਾਹ ਬਣਾ ਸਕਦੇ ਹਾਂ। ਇੱਥੇ ਆਪਾਂ ਇੱਕ ਕੱਪ ਚਾਹ ਬਣਾਵਾਂਗੇ ਤਾਂ ਆਪਾਂ ਇੱਥੇ ਇੱਕ ਦੀਵਾ ਲਿਆ ਹੈ। ਦੀਵੇ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਅਦਰਕ ਇਲਾਇਚੀ ਪਾ ਕੇ ਵਧੀਆ ਚਾਹ ਬਣਾਈ ਹੈ। ਅੱਜ ਆਪਾਂ ਇਹ ਪੁਰਾਣੇ ਦੀਵਿਆਂ ਦੀ ਵਰਤੋਂ ਕਰਕੇ ਤੰਦੂਰੀ ਚਾਹ ਬਣਾਵਾਂਗੇ। ਅਸੀਂ ਰੋਜ਼ ਆਪਣੇ ਚੈਨਲ 'ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਦੀਵਾਲੀ ਤਾਂ ਆਪਾਂ ਸਭ ਨੇ ਦੀਵਿਆਂ ਦੇ ਨਾਲ ਮਨਾਈ ਹੈ, ਤਾਂ ਆਪਾਂ ਬਾਅਦ ਦੇ ਵਿੱਚ ਇਸ ਤਰੀਕੇ ਨਾਲ ਇਸ ਨੂੰ ਯੂਜ਼ ਕਰ ਸਕਦੇ ਹਾਂ। ਹੁਣ ਦੀਵੇ ਦਾ ਕਲਰ ਵੀ ਚੇਂਜ ਹੋ ਚੁੱਕਿਆ ਹੈ ਤੇ ਖੁਸ਼ਬੂ ਵੀ ਆ ਰਹੀ ਹੈ। ਇਹ ਦੀਵਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਹੈ। ਹੁਣ ਇਹ ਦੀਵੇ ਨੂੰ ਚਾਹ ਵਿੱਚ ਪਾਵਾਂਗੇ। ਇਸ ਦੇ ਨਾਲ ਚਾਹ ਦਾ ਟੇਸਟ ਹੋਰ ਵੀ ਵੱਧ ਜਾਏਗਾ। ਚਾਹ ਕਿਵੇਂ ਪੱਕਣ ਲੱਗ ਚੁੱਕੀ ਹੈ ਗਰਮ ਗਰਮ ਦੀਵੇ ਦੇ ਨਾਲ, ਇਹ ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਆਪਾਂ ਤੰਦੂਰੀ ਚਾਹ ਬਣਾ ਸਕਦੇ ਹਾਂ। ਹੁਣ ਇਹ ਚਾਹ ਬਣ ਕੇ ਤਿਆਰ ਹੈ। ਚਾਹ ਨੂੰ ਸਰਵ ਕਰ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਇੱਕ ਵਾਰ ਇਸ ਤਰੀਕੇ ਦੇ ਨਾਲ ਚਾਹ ਬਣਾ ਕੇ ਦੇਖਿਓ ਜੀ, ਚਾਹ ਬਹੁਤ ਟੇਸਟੀ ਲੱਗਦੀ ਹੈ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।